ਅੱਠ ਪਚਵੰਜਾ ਉੱਨੀ ਮਾਡਲ ਜੀ?
ਹਾਂਜੀ ਹਾਂਜੀ।
ਉੱਨੀ ਮਾਡਲ ਆ, ਟੌਪ ਵਾਲਾ ਮਾਡਲ ਆ ਜੀ। Power steering, double distributor, five star, two speed, ਪੰਜ ਲੱਖ ਸੱਠ ਹਜ਼ਾਰ ਡਿਮਾਂਡ ਆ।
ਹਾਂਜੀ। ਪੰਜ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ। ਪੰਜ ਲੱਖ ਤੀਹ ਦਾ?
ਹਾਂ।
ਜੀਐਸਟੀ ਘਟ ਗਿਆ ਬਈ ਹੁਣ ਤਾਂ।
ਨਹੀਂ, ਬਹੁਤ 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 ਫਰਕ ਹੈਗਾ।
ਤਰਵੰਜਾ ਦਸ ਤੋਂ, ਹਰਿਆਣੇ ਦਾ ਨੰਬਰ ਆ। ਮਾਡਲ ਕਿੰਨੇ ਆ ਬਈ?
ਸੋਲਾਂ ਮਾਡਲ ਆ ਬਾਈ।
ਸੋਲਾਂ ਮਾਡਲ ਆ।
ਨਾਲ ਦੀ ਟਾਇਰ ਹੈ।
ਇੰਜਨ ਗੇਅਰ ਦਾ ਬਈ?
ਜਮਾ ਓਕੇ ਆ ਬਾਈ, ਚਲਾ ਕੇ ਬਾਹ ਕੇ ਲਿਆ ਸਕਦਾ।
ਠੀਕ ਆ ਜੀ, ਤਿੰਨ ਸਪੀਡ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ। ਅੱਜ ਦੀ ਵੀਡੀਓ ਟੌਪ ਮਾਡਲ ਟਰੈਕਟਰ ਦਿਖਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ?
ਹਾਂਜੀ ਹਾਂਜੀ, ਵਧੀਆ ਜੀ।
ਕਿੰਨੇ ਟਰੈਕਟਰ ਹੈ ਜੀ ਅੱਜ ਆਪਣੇ?
ਚਾਰ ਟਰੈਕਟਰ ਹੈ ਜੀ।
ਠੀਕ ਹੈ ਜੀ, ਵੀਡੀਓ ਸ਼ੁਰੂ ਕਰਦੇ ਆ ਬਾਈ ਜੌਂਡੀਅਰ ਤਰਵੰਜਾ ਦਸ ਤੋਂ, ਹਰਿਆਣੇ ਦਾ ਨੰਬਰ ਆ। ਮਾਡਲ ਕਿੰਨੇ ਆ ਬਾਈ?
ਸੋਲਾਂ ਮਾਡਲ ਆ ਬਾਈ।
ਸੋਲਾਂ ਮਾਡਲ ਆ।
ਨਾਲ ਦੀ ਟਾਇਰ ਹੈ ਜੀ।
ਟਾਇਰਾਂ ਦੀ ਕੰਡੀਸ਼ਨ, ਕਿੰਨੇ ਪੈਸੇ ਹੈਗੇ ਬਈ?
ਮਗਰ ਮੂਹਰਲੇ ਟਾਇਰ ਹੈਗੇ ਕਿ ਅੱਸੀ ਪੈਸੇ, ਮਗਰਲੇ ਟਾਇਰ ਹੈਗੇ ਕਿ ਪਚਵੰਜਾ ਪੈਸੇ।
ਠੀਕ ਹੈ ਜੀ, ਬੈਕ ਵਾਲੇ ਪਚਵੰਜਾ, ਫਰੰਟ ਵਾਲੇ ਅੱਸੀ ਪੈਸੇ, ਨਾਲ ਦੇ ਟਾਇਰ ਆ।
ਹਾਂਜੀ।
ਫਾਈਬਰ ਵਾਲੀ ਹੁੱਡ ਲੱਗੀ ਆ, ਸਾਊਂਡ ਸਿਸਟਮ ਲੱਗਿਆ ਵਧੀਆ। ਤੇ ਇੰਜਨ ਗੇਅਰ ਦਾ ਬਈ?
ਜਮਾ ਓਕੇ ਆ ਬਾਈ, ਚਲਾ ਕੇ ਬਾਹ ਕੇ ਲਿਆ ਸਕਦਾ।
ਠੀਕ ਆ ਜੀ, ਤਿੰਨ ਸਪੀਡ ਆ।
ਤਿੰਨ ਸਪੀਡ ਆ।
ਸੋਲਾਂ ਮਾਡਲ ਦੀ ਡਿਮਾਂਡ ਜੀ?
ਡਿਮਾਂਡ ਜੀ ਪੰਜ ਸਾਲ ਸੱਠ ਕਰਦੇ ਆ ਜੀ।
ਕਿੰਨੇ ਕੁ ਤੱਕ ਬਣੂਗੀ?
ਦੇ ਦਿਆਂਗੇ ਪੰਜ ਲੱਖ ਪੈਂਤੀ ਹਜ਼ਾਰ ਦੇ।
ਪੰਜ ਲੱਖ ਪੈਂਤੀ ਹਜ਼ਾਰ ਰੁਪਏ ਦਾ ਬਈ ਤੁਹਾਨੂੰ ਟਰੈਕਟਰ ਮਿਲ ਜੂਗਾ।
ਹਾਂਜੀ।
ਵੇਟ ਬੂਟ ਮਿਲੂ ਬਈ?
ਨਹੀਂ, ਇਹ ਹੈ ਨਹੀਂਗਾ।
ਠੀਕ ਹੈ ਜੀ।
ਜਿਹੜਾ ਕੁਛ ਨਾਲ ਇਹਦੇ ਨਾਲ ਹੀ।
ਜਿਵੇਂ ਟਰੈਕਟਰ ਹੈਗਾ ਉਵੇਂ ਹੀ ਮਿਲੂਗਾ।
ਹਾਂਜੀ ਹਾਂਜੀ।
ਸਾਹਮਣੇ ਹੈਗਾ ਜੀ ਸਵਰਾਜ ਅੱਠ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ, ਕਿੰਨੇ ਮਾਡਲ ਹੈ ਜੀ ਇਹ?
ਤੇਰਾਂ ਮਾਡਲ ਹੈ ਜੀ ਇਹ, ਡਬਲ ਪੰਪ ਚ ਪਾਵਰ ਆ ਗਈ।
ਠੀਕ ਹੈ ਜੀ, ਡਬਲ ਪੰਪ ਆ ਬਈ, ਪਾਵਰ ਸਟੀਅਰਿੰਗ ਆ, ਬਿਨਾਂ ਡਿਸਟ੍ਰੀਬਿਊਟਰ ਵਾਲਾ ਨਾ ਬਈ?
ਹਾਂਜੀ ਹਾਂਜੀ।
ਫਰੰਟ ਵਾਲੇ ਟਾਇਰ ਤਾਂ ਹੈਗੇ ਬਿਲਕੁਲ
ਜਮਾ ਨਵੇਂ ਪਵਾਏ ਆ ਜੀ, ਆਪੇ ਪਵਾਏ ਆ ਜੀ।
ਠੀਕ ਹੈ ਜੀ, ਜੇਕੇ ਦੇ। ਬਾਈਕ ਵਾਲੇ ਟਾਇਰਾਂ ਦੀ ਕੰਡੀਸ਼ਨ ਜੀ?
ਬੈਕ ਵਾਲੇ ਟਾਇਰ ਹੈਗੇ ਬਈ, ਮੰਨ ਲਾ ਪੰਜਾਹ ਕੁ ਪੈਸੇ ਟਾਇਰ ਮੰਨ ਲਓ, ਪੰਤਾਲੀ ਕੁ ਪੈਸੇ।
ਠੀਕ ਹੈ ਜੀ।
ਹਾਂਜੀ।
ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਜਮਾ ਓਕੇ ਆ ਬਾਈ, ਬੰਦਾ ਬਾਹ ਕੇ ਚਲਾ ਕੇ ਲੈ ਜਾ ਸਕਦਾ।
ਫੁੱਲ ਜ਼ਿੰਮੇਵਾਰੀ?
ਫੁੱਲ ਜ਼ਿੰਮੇਵਾਰੀ।
ਇਹ ਵੀ ਹਰਿਆਣਾ ਨੰਬਰ?
ਇਹ ਵੀ ਹਰਿਆਣਾ ਨੰਬਰ ਆ। ਇਹਦੀ ਐਨਓਸੀ ਮਿਲ ਜੂ ਸਾਰਾ, ਸਾਰਿਆਂ ਦੀ ਮਿਲ ਜੂ।
ਠੀਕ ਹੈ ਜੀ, ਲੋਨ ਵਗੈਰਾ ਆਊਗਾ ਨਾ ਬਈ?
ਹਾਂਜੀ।
ਇਹਦੀ ਡਿਮਾਂਡ ਜੀ?
ਇਹ ਡਿਮਾਂਡ ਤਿੰਨ ਪਚਾਸੀ ਕਰਦੇ ਆ ਬਾਈ।
ਕਿੰਨੇ ਕੁ ਤੱਕ ਬਣੂਗੀ ਇਹ?
ਤਿੰਨ ਲੱਖ ਸੱਤਰ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਜੀ, ਅੱਗੇ ਫੇਰ ਆ ਗਿਆ ਜੀ ਅੱਠ ਪਚਵੰਜਾ, ਇਹ ਨੌ ਮਾਡਲ ਆ।
ਹਾਂਜੀ।
ਚਾਰ ਸਟਾਰ ਰਿਵਰਸ ਪੀਟੀਓ, ਇਹ ਵੀ ਪਾਵਰ ਸਟੀਅਰਿੰਗ ਆ।
ਹਾਂਜੀ ਹਾਂਜੀ।
ਬਿਨਾ ਡਿਸਟ੍ਰੀਬਿਊਟਰ ਵਾਲਾ।
ਹਾਂਜੀ।
ਇਹਦੇ ਵੀ ਫਰੰਟ ਟਾਇਰ ਬਈ ਦੂਜੇ ਪਾਏ ਆ।
ਹਾਂਜੀ ਹਾਂਜੀ।
ਬੈਕ ਟਾਇਰਾਂ ਦੀ ਕੰਡੀਸ਼ਨ ਜੀ?
ਬੈਕ ਬਸ ਪੰਤਾਲੀ ਪੰਜਾਹ ਪੈਸੇ ਟਾਇਰ ਮੰਨੋ।
ਠੀਕ ਹੈ ਜੀ, ਫਾਈਬਰ ਵਾਲੀ ਹੁੱਡ ਲੱਗੀ ਵੀ ਹੈ ਇਹ ਟਰੈਕਟਰ।
ਹਾਂਜੀ ਹਾਂਜੀ, ਓਰੀਜਨਲ ਪਾਵਰ ਹੋਇਆ ਹੈ ਜੀ।
ਠੀਕ ਹੈ ਜੀ, ਇਹ ਬਈ ਪੰਜਾਬ ਨੰਬਰ ਆਇਆ, ਹਰਿਆਣਾ?
ਇਹ ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ ਆ ਤਿੰਨੇ ਟਰੈਕਟਰ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਤਿੰਨ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ।
ਹਾਂਜੀ।
ਇਹ ਕਿੰਨੇ ਕੁ ਦਾ ਬਣੂ?
ਇਹ ਤਿੰਨ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ ਜੀ।
ਤਿੰਨ ਲੱਖ ਤੀਹ ਹਜ਼ਾਰ ਦਾ ਜੀ।
ਹਾਂਜੀ।
ਠੀਕ ਹੈ ਜੀ, ਅੱਗੇ ਜੀ?
ਅੱਗੇ ਉਹ ਉੱਨੀ ਮਾਡਲ ਖੜਾ ਜੀ।
ਅੱਗੇ ਆ ਗਿਆ ਜੀ ਉੱਨੀ ਮਾਡਲ ਆ।
ਕਿਹੜਾ ਜੀ?
ਅੱਠ ਸੌ ਪਚਵੰਜਾ।
ਅੱਗੇ ਹੈਗਾ ਜੀ ਅੱਠ ਸੌ ਪਚਵੰਜਾ, ਉੱਨੀ ਮਾਡਲ ਜੀ?
ਹਾਂਜੀ ਹਾਂਜੀ।
ਉੱਨੀ ਮਾਡਲ ਆ, ਟੌਪ ਵਾਲਾ ਮਾਡਲ ਆ ਜੀ। Power steering, double distributor, five star, ਦੋ ਸਪੀਡ।
ਹਾਂਜੀ।
ਇਹਦੇ ਟਾਇਰਾਂ ਦੀ ਕੰਡੀਸ਼ਨ ਜੀ?
ਇਹਦੇ ਅੱਸੀ ਤੋਂ ਨੱਬੇ ਪੈਸੇ ਟਾਇਰ ਆ ਜੀ।
ਠੀਕ ਹੈ ਜੀ।
ਨਾਲ ਦੀ ਟਾਇਰ ਹੈ ਉੱਨੀ ਮਾਡਲ ਦੀ।
ਉੱਨੀ ਮਾਡਲ ਦੇ ਨਾਲ ਦੇ ਟਾਇਰ ਪੂਰਾ।
ਹਾਂਜੀ ਹਾਂਜੀ।
ਇੰਜਨ ਗੇਅਰ ਦਾ ਪੂਰਾ ਓਕੇ ਆ ਬਾਈ?
ਓਕੇ ਆ ਬਾਈ ਜੀ।
ਠੀਕ ਹੈ ਜੀ, ਤੇ ਇਹਦਾ ਨੰਬਰ ਜੀ?
ਇਹਦਾ ਨੰਬਰ ਵੀ ਰਹਿਣਾ, ਐਨਓਸੀ ਮਿਲੂਗੀ ਇਹਦੀ।
ਠੀਕ ਹੈ ਜੀ, ਐਨਓਸੀ ਮਿਲ ਜੂ ਬਈ, ਲੋਨ ਵਗੈਰਾ ਹੋ ਜੂ। ਚਾਰੇ ਟਰੈਕਟਰ ਹਰਿਆਣਾ ਨੰਬਰ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਇੱਕ ਨੂੰ ਛੱਡ ਕੇ ਬਾਕੀਆਂ ਦੇ ਲੋਨ ਹੋ ਜੂਗਾ।
ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਕਿੰਨੇ ਕੁ ਦਾ ਬਣ ਜੂ ਜੀ?
ਇਹ ਜੀ ਆਪਾਂ ਪੰਜ ਸੱਠ ਡਿਮਾਂਡ ਕਰਦੇ ਹਾਂ ਜੀ।
ਪੰਜ ਲੱਖ ਸੱਠ ਹਜ਼ਾਰ ਡਿਮਾਂਡ ਆ।
ਹਾਂਜੀ। ਪੰਜ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ। ਪੰਜ ਲੱਖ ਤੀਹ ਦਾ?
ਹਾਂ।
ਜੀਐਸਟੀ ਘਟ ਗਿਆ ਬਈ ਹੁਣ ਤਾਂ।
ਨਹੀਂ, ਬਹੁਤ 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 ਫਰਕ ਹੈਗਾ।
ਠੀਕ ਹੈ ਜੀ।
ਸੋਲਾਂ ਦੇ ਟਾਇਰਾਂ 'ਚ ਕੋਈ ਦਿੰਦਾ ਨਹੀਂ ਵਾ।
ਠੀਕ ਹੈ ਜੀ, ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
ਮੇਰਾ ਨੰਬਰ ਹੈ ਅਠਾਨਵੇਂ ਸੱਤ ਸੌ ਇਕਹੱਤਰ ਜੀ ਪਚਾਨਵੇਂ ਤਿੰਨ ਸੌ ਚੁਰਾਸੀ।
ਠੀਕ ਹੈ ਜੀ, ਪਿੰਡ ਕਿਹੜਾ ਜੀ?
ਪਿੰਡ ਨਸੀਬਪੁਰਾ ਕੈਲੇਬੰਦ, ਕੋਟਮੀਰ ਤੋਂ ਦੋ ਕਿਲੋਮੀਟਰ ਹੈ ਜੀ।
ਠੀਕ ਹੈ ਜੀ, ਸਕਰੀਨ ਤੇ ਬਈ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਧੰਨਵਾਦ।